ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪਟਿਆਲਾ ਲਾਈਵ ਨਿਊਜ਼ ਤੇ ਮੈਂ ਹਾਂ ਸ਼ਹਿਬਾਜ਼ ਖ਼ਾਨ। ਇੰਡੀਅਨ ਯੂਨੀਅਨ ਮੁਸਲਿਮ ਲੀਗ ਦੇ ਸਾਬਕਾ ਪ੍ਰਧਾਨ ਮਕਸੂਦ ਉਲ ਹੱਕ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਇਸ ਮੌਕੇ ਨਗਰ ਪਾਲਿਕਾ ਦੀਆਂ ਚੋਣਾਂ ਨੂੰ ਲੈ ਕੇ ਕੀ ਕਿਹਾ, ਆਓ ਸੁਣਦੇ ਹਾਂ। ਮਲੇਰਕੋਟਲਾ ਤੋਂ ਸ਼ਹਿਬਾਜ਼ ਖ਼ਾਨ, ਪਟਿਆਲਾ ਲਾਈਵ ਨਿਊਜ਼ ਪੰਜਾਬ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ ਅਤੇ ਕਿਹੜੀ ਪਾਰਟੀ ਹੈ? ਤੁਸੀਂ ਜਾਣਦੇ ਹੋ ਵੈਸੇ ਜਿਵੇਂ ਕਿ ਵੀ ਮਿਊਨਸਪੈਲਿਟੀ ਦੀਆਂ ਜਿਹੜੀਆਂ ਚੋਣਾਂ ਨੇ, ਹਰ ਪਾਰਟੀ ਆਪਣਾ ਆਪਦਾ ਨੁਮਾਇੰਦਾ ਉਤਾਰ ਰਹੀ ਹੈ ਇਸ ਮੈਦਾਨ ਦੇ ਵਿੱਚ। ਕਿਆ ਤੁਹਾਡੀ ਪਾਰਟੀ ਵੀ ਇਸ ਵਿੱਚ ਉਤਾਰੇਗੀ ਨੁਮਾਇੰਦੇ?
ਹਾਂ, ਮੇਰਾ ਨਾਮ ਮਕਸੂਦ ਉਲ ਹੱਕ ਹੈ ਤੇ ਸਾਬਕਾ ਪ੍ਰੈਜ਼ੀਡੈਂਟ ਹਾਂ ਮੈਂ ਮੁਸਲਿਮ ਲੀਗ ਦਾ, ਇੰਡੀਅਨ ਯੂਨੀਅਨ ਮੁਸਲਿਮ ਲੀਗ ਦਾ ਸਾਬਕਾ ਪ੍ਰੈਜ਼ੀਡੈਂਟ।
ਜੀ।
ਤੇ ਅਸੀਂ ਕੁਛ ਵਾਰਡਾਂ ਦੇ ਵਿੱਚ ਕਿ ਪਾਰਟੀ ਵੱਲੋਂ ਕੈਂਡੀਡੇਟ ਉਤਾਰਾਂਗੇ। ਆਉਣ ਵਾਲੇ ਇਲੈਕਸ਼ਨ ਨੇ ਜਿਹੜੇ ਮਿਊਨਸਪੈਲਿਟੀ ਦੇ, ਤੇ ਅਸੀਂ ਉਹ ਲੜਾਂਗੇ ਵੀ। ਕੁਛ ਪਾਰਟੀਆਂ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ। ਹੋ ਸਕਦਾ ਹੈ ਕਿ ਇਨਸ਼ਾਅੱਲਾ ਕਿ ਇੱਥੇ ਤੀਜਾ ਮੋਰਚਾ ਅਸੀਂ ਬਣਾਈਏ, ਜਿਹਦੇ ਵਿੱਚ ਮੇਰੀ ਗੱਲਬਾਤ ਚੱਲੀ ਹੈ ਪਾਰਟੀਆਂ ਦੇ ਵਿੱਚ, ਅਸੀਂ ਹਾਈ ਕਮਾਂਡ ਨਾਲ ਵੀ ਗੱਲਬਾਤ ਕੀਤੀ ਹੈ। ਇਨਸ਼ਾਅੱਲਾ ਅਸੀਂ ਇੱਥੇ ਇੰਡੀਅਨ ਯੂਨੀਅਨ ਮੁਸਲਿਮ ਲੀਗ ਵੱਲੋਂ ਇਲੈਕਸ਼ਨ ਲੜਾਂਗੇ।
ਸਰ, ਕਿੰਨਾ ਕੁ ਹੁੰਗਾਰਾ ਮਿਲਣਾ ਆ ਤੁਹਾਨੂੰ ਕੀ ਲੱਗਦਾ ਆ ਕਿ ਵੀ ਇਸ ਵਾਰ?
ਅਸੀਂ ਤਾਂ ਪਬਲਿਕ ਨੂੰ ਅਪੀਲ ਕਰਦੇ ਹਾਂ ਕਿ ਇਮਾਨਦਾਰ, ਸਮਝਦਾਰ ਤੇ ਜਿਹੜੇ ਸ਼ਹਿਰ ਦੇ ਕੰਮ ਨੇ, ਤਰੱਕੀ ਯਾਫ ਤਰੱਕੀ ਯਾਫਤਾ ਜਿਹੜੇ ਕੰਮ ਨੇ ਉਹ ਕੀਤੇ ਜਾਣ। ਜਿਹੜੀਆਂ ਸ- ਸੜਕਾਂ ਦੇ ਕੁਛ ਮਸਲੇ ਨੇ, ਸੀਵਰੇਜ ਦੇ ਮਸਲੇ ਨੇ, ਵਾਟਰ ਸਪਲਾਈ ਦਾ ਮਸਲਾ ਹੈ। ਕਈ ਸਾਡੇ ਜਿਹੜੇ ਬਾਹਰਲੇ ਏਰੀਏ ਨੇ ਸ਼ਹਿਰ ਦੇ, ਉਹਨਾਂ ਏਰੀਆ ਦੇ ਵਿੱਚ ਸੀਵਰੇਜ ਦਾ ਔਰ ਵਾਟਰ ਸਪਲਾਈ ਦਾ ਜਿਹੜਾ ਮਸਲਾ ਹੋ ਰਿਹਾ ਹੈ, ਅਸੀਂ ਕਹਿੰਦੇ ਹਾਂ ਕਿ ਉਹ ਲੋਕ ਜਾਣ ਜਿੱਤ ਕੇ ਕਿ ਜਿਹੜੇ ਉਹਦਾ ਹੱਲ ਕਰ ਸਕਣ।
ਸਰ, ਪਿਛਲੇ ਪੰਦਰਾਂ ਦਸ ਸਾਲਾਂ ਤੋਂ ਤਕਰੀਬਨ ਪਾਰਟੀ ਦੀ ਜਿਹੜੀ ਗਤੀਵਿਧੀਆਂ ਨੇ ਉਹ ਇਸ ਮਲੇਰਕੋਟਲਾ ਵਿੱਚ ਨਹੀਂ ਹੈ। ਇਸ ਬਾਰੇ ਕੀ ਲੱਗਦਾ ਤੁਹਾਨੂੰ ਕਿ ਤੁਹਾਡੇ ਜਿਹੜੀ ਹੈਗੀ ਆ ਲੋਕਾਂ ਦੇ ਵਿੱਚ ਆਪਣਾ ਜਿਹੜਾ ਹੈਗਾ ਆ ਮੌਜੂਦਾ ਮਤਲਬ ਪ੍ਰਸਥਿਤੀ ਦੇ ਵਿੱਚ ਹਾਜ਼ਰ ਹੋ ਸਕਦੇ ਹੋ ਤੁਸੀਂ?
ਅਸੀਂ ਗਤੀਵਿਧੀਆਂ ਨੇ ਜਿਹੜੀਆਂ ਪਾਰਟੀ ਦੀਆਂ, ਅਸੀਂ ਆਪਣੀ ਤਰਫ ਤੋਂ ਤਾਂ ਇਨਸ਼ਾਅੱਲਾ ਅਸੀਂ ਕਰ ਰਹੇ ਹਾਂ। ਮੈਂ ਖੁਦ ਵੀ ਕਰ ਰਿਹਾ ਤੇ ਜਨਰਲ ਸੈਕਟਰੀ ਸਾਹਿਬ ਵੀ ਕਰ ਰਹੇ ਨੇ ਤੇ ਹੋਰ ਸਾਡੇ ਜਿਹੜੇ ਵਰਕਰ ਨੇ ਪਾਰਟੀ ਦੇ, ਉਹ ਵੀ ਕੰਮ ਕਰ ਰਹੇ ਨੇ। ਅਸੀਂ ਜਿਹੜਾ ਪਾਰਟੀ ਦੇ ਹੀ ਬਲਬੂਤੇ ਦੇ ਉੱਪਰ ਇਨਸ਼ਾਅੱਲਾ ਔਰ ਵਰਕਰਾਂ ਦੇ ਬਲਬੂਤੇ ਦੇ ਉੱਪਰ ਅਸੀਂ ਇਲੈਕਸ਼ਨ ਲੜਨ ਜਾਵਾਂਗੇ।
ਠੀਕ ਹੈ। ਸੈਕਟਰੀ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਸਰ?
अस्सलाम वालेकुम। ਮੇਰਾ ਨਾਮ ਅਬਦੁਰ ਰਊਫ ਸਦੀਕੀ, ਮੈਂ ਮੌਜੂਦਾ general secretary Indian Union Muslim League unit Punjab. ਅਲਹਮਦੁਲਿਲਾ, ਇਨਸ਼ਾਅੱਲਾ ਅੱਲਾ ਦੀ ਜ਼ਾਤ ਤੋਂ ਪੁਰ ਉਮੀਦ ਹਾਂ ਅਸੀਂ ਕਿ ਭਰਪੂਰ ਇਲੈਕਸ਼ਨ ਤਿਆਰੀ ਹੈ। ਇਨਸ਼ਾਅੱਲਾ ਅਸੀਂ ਇਲੈਕਸ਼ਨ ਪੂਰੇ ਮਲੇਰਕੋਟਲੇ ਦੇ ਵਾਰਡਬੰਦੀ ਨੂੰ ਦੇਖਦੇ ਹੋਏ ਉਹਨਾਂ ਦੇ ਵਿੱਚ ਕੁਛ ਵਾਰਡਾਂ ਦੇ ਵਿੱਚ ਅਸੀਂ ਆਪਣੇ ਨੁਮਾਇੰਦਿਆਂ ਨੂੰ ਇਨਸ਼ਾਅੱਲਾ ਟਿਕਟ ਦੇ ਕੇ ਬਾਕਾਇਦਗੀ ਤੌਰ 'ਤੇ ਪਾਰਟੀ ਦੀ ਤਰਫ ਤੋਂ ਉਤਾਰਾਂਗੇ।
ਸਰ, ਕੁਛ ਸੁਣਨ ਦੇ ਵਿੱਚ ਆਇਆ ਜਿਹੜੀ ਕਿ ਵਾਰਡਬੰਦੀ ਇਸ ਵਾਰ ਹੋਈ ਹੈ ਕਿ ਵੀ ਅ, ਉਹ ਸਮਝ ਤੋਂ ਬਾਹਰ ਹੈ। ਕੀ ਤੁਹਾਨੂੰ ਵੀ ਇੱਦਾਂ ਲੱਗਦਾ ਕਿ ਉਹ ਜਿਹੜੀ ਹੈਗੀ ਆ ਵਾਰਡਬੰਦੀ ਅ, ਦੁਬਾਰਾ ਤੇ ਹੋਣੀ ਚਾਹੀਦੀ ਹੈ ਜਾਂ ਸਹੀ ਹੈ? ਕੀ ਕਹਿਣਾ ਚਾਹੋਗੇ ਤੁਸੀਂ?
ਹਾਂ, ਬਿਲਕੁਲ, ਜਿਹੜੀ ਵਾਰਡਬੰਦੀ ਸਹੀ ਨਹੀਂ ਹੋਈ ਹੈ, ਉਹ ਅਸੀਂ ਚਾਹੁੰਦੇ ਹਾਂ, ਗੌਰਮੈਂਟ ਤੋਂ ਅਪੀਲ ਕਰਦੇ ਹਾਂ ਕਿ ਉਹ ਵਾਰਡਬੰਦੀ ਤਰੀਕੇ ਸਿਰ ਕਰਵਾਈ ਜਾਵੇ, ਜਿਹਦੇ 'ਤੇ ਪਬਲਿਕ ਟਿੱਪਣੀ ਕਰਦੀ ਹੈ। ਅਸੀਂ ਵੀ ਇਸ ਗੱਲ ਨੂੰ ਕਹਿੰਦੇ ਹਾਂ ਕਿ ਜਿਹੜੀ ਵਾਰਡਬੰਦੀ ਗਲਤ ਹੋਈ ਹੋਈ ਹੈ, ਉਹਨੂੰ ਸਹੀ ਕੀਤਾ ਜਾਵੇ।
ਤੇ ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਪਬਲਿਕ ਮੈਸੇਜ ਕੀ ਦਓਗੇ?
ਪਬਲਿਕ ਦੇ ਲਈ ਤਾਂ ਦੇਖੋ ਇਹ ਹੈ ਵੀ ਪਬਲਿਕ ਨੂੰ ਪੂਰਾ ਅਧਿਕਾਰ ਹੈ ਅੱਛੇ ਤੋਂ ਅੱਛਾ ਨੁਮਾਇੰਦਾ ਚੁਣਨ ਦਾ, ਅਤੇ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਵੀ ਪਬਲਿਕ ਦੇ ਜਿਹੜੇ ਲੋੜਾਂ ਹੋਣਗੀਆਂ, ਉਹਨਾਂ ਨੂੰ ਸਮੇਂ 'ਤੇ ਪੂਰਾ ਕੀਤਾ ਜਾਵੇ ਅਤੇ ਪਬਲਿਕ ਦੇ ਲਈ ਵੈਲਫੇਅਰ ਦਾ ਕੰਮ ਔਰ ਸਮਾਜ ਭਲਾਈ ਦੇ ਜਿੰਨੇ ਵੀ ਕੰਮ ਨੇ, ਉਹ ਸੁਚੱਜੇ ਢੰਗ ਨਾਲ ਕੀਤੇ ਜਾਣ।